मैं lieutenant Azad Singh 322 AD regiment का अफसर हूँ। आज हमारा AD core day है, जिसके उपलक्ष्य में हमारे शहीद हवलदार नायब सिंह जी को श्रद्धांजलि देने के लिए हमारी यूनिट सूबेदार साहब के साथ और हमारे जवानों के साथ यहाँ पर इनके क्षेत्र में पहुँची है। जब हम राजस्थान में ट्रेनिंग कर रहे थे, वहाँ से भटिंडा में नायब सिंह जी का शहीदी हुई। उसके बाद हमारे वापस हम जब भटिंडा आए, हमारी यूनिट भटिंडा आई और हमारे अफसर साहब एक बार यहाँ से गुज़र रहे थे, तो उन्होंने ये द्वार देखा और हमारा एडी बैच जो है उसको पहचाना। तो उसके बाद हमारे साहब ने पूछताछ कराई तो हमें पता चला कि हमारे एक अमर जवान है जिनका ये गांव है, उनका क्षेत्र है। तब से हमारे सीओ साहब ने ये निर्णय लिया कि जब तक हमारी यूनिट भटिंडा में रहेगी, हर साल एडी कोर डे जब भी हम मनाएंगे, हम यहाँ पर आके उनको श्रद्धांजलि अर्पित करेंगे, क्योंकि नायब सिंह हमारे परिवार का हिस्सा हैं, थे और हमेशा रहेंगे। हमारी यूनिट, हमारी फ़ौज हमेशा उनके लिए, उनके परिवार के लिए तैयार खड़ी है किसी भी प्रकार की मदद के लिए।
फौज प्रति क्या संदेश देना चाहोगे नौजवानों को?
नौजवानों के लिए तो यही संदेश है कि जैसे हमारे हिम्मती और बहादुर नायब सिंह जी थे, वैसे ही हमारे आने वाली पीढ़ी हो, उनका गांव, हमारा पूरा देश, क्षेत्र आगे तरक्की करे और हमसे अगर कुछ प्रेरणा ले सकता है, जुनून ले सकता है, वो ले। हमसे किसी भी प्रकार की मदद चाहिए, हम उसके लिए भी हमेशा तैयार हैं।
ਮੈਂ ਹੌਲਦਾਰ Sukhpal Singh, Indian ex service league president, Mansa ਜ਼ਿਲ੍ਹਾ, ਜੋ ਕਿ ਅੱਜ ਅਸੀਂ ਹੌਲਦਾਰ ਨਾਇਬ ਸਿੰਘ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ। ਇਹ ਪਹਿਲਾਂ ਇਹਨਾਂ ਦੀ ਯੂਨਿਟ ਬਠਿੰਡਾ ਸੀ। ਬਠਿੰਡਾ ਤੋਂ ਰਾਜਸਥਾਨ ਟ੍ਰੇਨ ਚੱਲ ਰਹੀ ਸੀ। ਟ੍ਰੇਨਿੰਗ ਦੌਰਾਨ ਇਹਨਾਂ ਨੇ ਸ਼ਹੀਦੀ ਪਾ ਦਿੱਤੀ। ਸ਼ਹੀਦੀ ਤੋਂ ਬਾਅਦ ਦੇ ਵਿੱਚ ਉਸ ਤੋਂ ਬਾਅਦ ਜਦੋਂ ਦੁਬਾਰਾ ਇਹਨਾਂ ਦੀ ਯੂਨਿਟ ਬਠਿੰਡੇ ਆਈ, ਇਹਨਾਂ ਦੇ ਢੂਆਈ ਸਾਹਿਬ ਇੱਥੋਂ ਦੀ ਗੁਜ਼ਰ ਰਹੇ ਸੀ ਕੋਈ ਕੰਮ ਵਾਸਤੇ ਬਠਿੰਡਾ ਦੇ ਮਾਨਸਾ ਵਿੱਚ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਗੱਡੀ ਵਾਪਸ ਕਰਾ ਕੇ ਇੱਥੇ ਆ ਕੇ ਬੈਚ ਪਹਿਚਾਣਿਆ। ਬੈਚ ਪਹਿਚਾਣ ਕੇ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਆਪਣੀ ਯੂਨਿਟ ਦਾ ਸ਼ਹੀਦ ਹੈ ਨਾਇਬ ਸਿੰਘ, ਅਸੀਂ ਕਿਉਂ ਨਾ ਕੀਤਾ ਜਾਵੇ ਕੋਰ ਦੇ ਵਿੱਚ ਦੱਸ ਕੇ ਇਹਨਾਂ ਦਾ ਕੋਰ ਡੇ ਦਿਨ ਇੱਥੇ ਸਲਾਮੀ ਦਿੱਤੀ ਜਾਵੇ। ਉਸ ਤੋਂ ਬਾਅਦ ਦੁਬਾਰਾ ਯੂਨਿਟ ਜਦੋਂ ਇਹਨਾਂ ਦੀ ਆਈ, ਸਾਨੂੰ ਮੈਸੇਜ ਦਿੱਤਾ ਠੂਠਾਂ ਵਾਲੀ ਨੂੰ ਕਿ ਤੁਸੀਂ ਇੱਥੇ ਇਸ ਗੇਟ ਦੇ ਉੱਤੇ ਅਸੀਂ ਆਵਾਂਗੇ, ਇਹਨਾਂ ਨੂੰ ਸਲਾਮੀ ਦੇ ਕੇ ਜਾਵਾਂਗੇ। ਜਿੰਨੇ ਸਾਲ ਸਾਡੀ ਯੂਨਿਟ ਇੱਥੇ ਰਹੂਗੀ, ਉਨੇ ਸਾਲ ਇੱਥੇ ਆ ਕੇ ਅਸੀਂ ਸਲਾਮੀ ਦਿੰਦੇ ਰਹਾਂਗੇ।
ਅੱਜ ਦੂਸਰਾ ਇਹਨਾਂ ਦਾ ਸਲਾਮੀ ਡੇ ਹੈ। ਦੂਸਰੇ ਸਾਲ ਆ ਕੇ ਇਹਨਾਂ ਨੇ ਸਲਾਮੀ ਦਿੱਤੀ। ਇਹਨਾਂ ਦੀ ਰੈਜੀਮੈਂਟ ਹੈ 322 ਫੀਲਡ ਰੈਜੀਮੈਂਟ, ਏਡੀ ਰੈਜੀਮੈਂਟ ਨੇ। ਉਸ ਤੋਂ ਬਾਅਦ ਜਿੰਨੇ ਸਾਲ ਇਹਨਾਂ ਦੀ ਯੂਨਿਟ ਇੱਥੇ ਰਹੂਗੀ, ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਜਿੰਨੇ ਸਾਲ ਰਹਿਣਾ ਓਨੇ ਸਾਲ ਇੱਥੇ ਆ ਕੇ ਇਸ ਸ਼ਹੀਦ ਨੂੰ ਆ ਕੇ ਸਲਾਮੀ ਦੇਣੀ ਹੈ। ਅਸੀਂ ਹੋਰ ਵੀ ਜਿੰਨੇ ਵੀ ਸਾਡੇ ਮਾਨਸਾ ਜ਼ਿਲ੍ਹੇ ਦੇ ਨਵੇਂ ਬੱਚੇ ਭਰਤੀ ਹੋ ਰਹੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਆਪਦੀ ਤਕੜੀ ਮਿਹਨਤ ਕਰਕੇ, ਕਸਰਤ ਕਰਕੇ ਫੌਜ ਦੇ ਵਿੱਚ ਭਰਤੀ ਹੋ, ਫੌਜ ਦੇ ਵਿੱਚ ਤਰੱਕੀਆਂ ਪਾਓ। ਤੇ ਇੰਨਾ ਕਹਿੰਦਾ ਹੋਇਆ ਅਸੀਂ ਅੱਜ ਇਹਨਾਂ ਨੂੰ ਸਲਾਮੀ ਦਿੱਤੀ ਹੈ ਤੇ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਸਾਡੇ ਨਗਰ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਫੌਜ ਇੱਕ ਇਹੋ ਜਿਹਾ ਮਹਿਕਮਾ ਹੈ ਜਿਹੜੀ ਆਪਣੇ ਸ਼ਹੀਦਾਂ, ਆਪਣੇ ਬਜ਼ੁਰਗਾਂ, ਆਪਣੇ ਵੈਟਰਨ ਨੂੰ ਹਮੇਸ਼ਾ ਯਾਦ ਰੱਖਦੀ ਹੈ। ਅੱਜ ਅਸੀਂ ਇੱਥੇ ਸ਼ਹੀਦ ਨਾਇਬ ਸਿੰਘ, ਹੌਲਦਾਰ ਨਾਇਬ ਸਿੰਘ 322 ਏਡੀ ਰੈਜੀਮੈਂਟ ਦੇ ਸ਼ਹੀਦੀ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਇਕੱਠੇ ਹੋਏ ਹਾਂ, ਜਿੱਥੇ ਕਿ 322 ਏਡੀ ਰੈਜੀਮੈਂਟ ਦਾ ਇੱਕ ਗਰੁੱਪ ਪਹੁੰਚਿਆ ਹੋਇਆ, ਇੱਕ ਅਫਸਰ ਤੇ 15 ਜਵਾਨ। ਪਹਿਲਾਂ ਤਾਂ ਅਸੀਂ ਸਮੂਹ ਜ਼ਿਲ੍ਹੇ ਦੇ ਸਾਬਕਾ ਸੈਨਿਕ ਤੇ ਪਿੰਡ ਵਾਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸ਼ਹੀਦ ਨੂੰ ਆਏ ਸਾਲ ਯਾਦ ਕਰਕੇ ਸ਼ਰਧਾਂਜਲੀ ਦਿੰਦੇ ਆ, ਜਿਸ ਨਾਲ ਨੌਜਵਾਨਾਂ ਨੂੰ ਇਹ ਪ੍ਰੇਰਣਾ ਮਿਲਦੀ ਹੈ ਆਪਣੇ ਦੇਸ਼ ਦੀ ਰੱਖਿਆ ਕਰਨ ਵਾਲਿਆਂ ਦਾ ਕਿਵੇਂ ਮਾਨ ਸਨਮਾਨ ਹੁੰਦਾ। ਆਪਣੇ ਜ਼ਿਲ੍ਹੇ ਨੂੰ ਭਾਵੇਂ ਪਛੜਿਆ ਜ਼ਿਲ੍ਹਾ ਕਹਿੰਦੇ ਆ, ਪਰ ਸ਼ਹੀਦੀਆਂ ਦੇ ਮਾਮਲੇ 'ਚ, ਫੌਜ 'ਚ ਭਰਤੀ ਦੇ ਮਾਮਲੇ 'ਚ ਹਮੇਸ਼ਾ ਮੋਹਰੀ ਰਿਹਾ। ਸੋ ਅਸੀਂ ਸਮੂਹ ਜ਼ਿਲ੍ਹੇ ਦੇ ਸਾਬਕਾ ਸੈਨਿਕ, ਮੈਂ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਭ ਨੂੰ ਵਧਾਈ ਦਿੰਦਾ ਤੇ ਸ਼ਹੀਦ ਨਾਇਬ ਸਿੰਘ ਨੂੰ ਅੱਜ ਦੇ ਦਿਨ ਤੇ ਸ਼ਰਧਾਂਜਲੀ ਸਲੂਟ ਵੀ ਕਰਦਾ ਜੀ। Thank you.
Guard! Stop! Set! Guard! Guard! Salami! Set! Guard! Punjab! Set!